ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਕਿਵੇਂ ਬਾਬਾ ਜੀ ਆਪਣੇ ਸੇਵਾਦਾਰਾਂ ਦੀ ਮਦਦ ਕਰਦੇ ਹਨ ਤੇ ਉਹ ਆਪਣੀ ਸੰਗਤ ਦਾ ਭਰੋਸਾ ਕਦੇ ਨਹੀਂ ਟੁੱਟਣ ਦਿੰਦੇ। ਇੱਕ ਸਤਸੰਗੀ ਸੀ ਜਿਸ ਦਾ ਨਾਮ ਗੁਰੂ ਦਿਆਲ ਸਿੰਘ ਸੀ। ਉਹ ਬਹੁਤ ਜ਼ਿਆਦਾ ਸੇਵਾ ਤੇ ਸਿਮਰਨ ਕਰਦਾ ਸੀ ਤੇ ਉਸ ਨੂੰ ਬਾਬਾ ਜੀ ਤੇ ਅਟੁੱਟ ਵਿਸ਼ਵਾਸ ਸੀ। ਚਾਹੇ ਕੋਈ ਤੂਫਾਨ ਆ ਜਾਵੇ ਤਾਂ ਵੀ ਉਹ ਸੇਵਾ ਦੇ ਲਈ ਜਾਂਦੇ ਸੀ। ਗੁਰੂ ਘਰ ਤੋਂ ਜੋ ਵੀ ਕਿਸੇ ਵੀ ਪ੍ਰਕਾਰ ਦਾ ਹੁਕਮ ਹੁੰਦਾ ਸੀ, ਗੁਰੂ ਦਿਆਲ ਜੀ ਸਭ ਤੋਂ ਅੱਗੇ ਵੱਧ ਕੇ ਸੇਵਾ ਕਰਦੇ ਸਨ ਤੇ ਉਹਨਾਂ ਦਾ ਪੂਰਾ ਪਰਿਵਾਰ ਵੀ ਭਜਨ ਸਿਮਰਨ ਕਰਦਾ ਸੀ। ਉਹਨਾਂ ਦੇ ਕੋਲ ਦੋ ਬੱਚੇ ਸਨ। ਸਤਿਗੁਰੂ ਦੀ ਕਿਰਪਾ ਨਾਲ ਉਸ ਦੇ ਦੋਵੇਂ ਬੱਚੇ ਵੀ ਸ਼ੁਰੂ ਤੋਂ ਹੀ ਧਾਰਮਿਕ ਰਸਤੇ ਤੇ ਚੱਲ ਰਹੇ ਸਨ। ਗੁਰੂ ਦਿਆਲ ਜੀ ਦੇ ਬੱਚਿਆਂ ਦੇ ਵਿਆਹ ਦੀ ਉਮਰ ਹੋ ਗਈ ਸੀ। ਆਪਣੀ ਪੁੱਤਰੀ ਦੇ ਲਈ ਉਹਨਾਂ ਵਰਗਾ ਇੱਕ ਸਤਸੰਗੀ ਪਰਿਵਾਰ ਲੱਭ ਲਿਆ। ਵਿਆਹ ਦਾ ਦਿਨ ਪੱਕਾ ਕਰਕੇ ਗੁਰੂ ਦਿਆਲ ਜੀ ਤੇ ਉਹਨਾਂ ਦੀ ਪਤਨੀ ਮੁੰਡੇ ਵਾਲਿਆਂ ਦੇ ਘਰ ਤੋਂ ਆਪਣੇ ਘਰ ਚਲੇ ਗਏ। ਤਾਂ ਰਾਹ ਵਿੱਚ ਗੁਰੂ ਦਿਆਲ ਜੀ ਨੂੰ ਇੱਕ ਸਤਸੰਗ ਘਰ ਵਿੱਚੋਂ ਸੁਨੇਹਾ ਆ ਗਿਆ, ਉਸ ਦਿਨ ਮਿੱਟੀ ਦੀ ਸੇਵਾ ਚੱਲਣੀ ਹੈ। ਉਹ ਆਪਣਾ ਨਾਮ ਲਿਖਵਾ ਦਿੰਦਾ ਹੈ, ਪਰ ਜਿਹੜੇ ਦਿਨ ਉਹਨਾਂ ਦੀ ਪੁੱਤਰੀ ਦਾ ਵਿਆਹ ਹੋਣਾ ਸੀ, ਉਸ ਦਿਨ ਵਾਲੀ ਸੇਵਾ ਵਿੱਚ ਆਪਣਾ ਨਾਮ ਲਿਖਵਾ ਦਿੱਤਾ। ਤੇ ਵਿਆਹ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਉਹ ਇਹੀ ਸੋਚ ਰਹੇ ਸਨ ਕਿ ਬੇਟੀ ਦੇ ਵਿਆਹ ਨੂੰ ਕਿਵੇਂ ਛੱਡ ਕੇ ਜਾਵਾਂਗਾ ਤੇ ਸੇਵਾ ਤੇ ਕਿਵੇਂ ਜਾ ਸਕਾਂਗਾ। ਤਾਂ ਸਾਰੇ ਰਿਸ਼ਤੇਦਾਰ ਜਦੋਂ ਪੁੱਛਣਗੇ ਕਿ ਬੇਟੀ ਦੇ ਪਿਤਾ ਕਿੱਥੇ ਹਨ, ਤਾਂ ਘਰ ਵਾਲੇ ਕੀ ਕਹਿਣਗੇ? ਤਾਂ ਇਹ ਸਭ ਕੁਝ ਸੋਚਦੇ ਪੂਰੀ ਰਾਤ ਲੰਘ ਗਈ, ਪਰ ਸਵੇਰੇ ਹੁੰਦੇ ਹੀ ਉਹਨਾਂ ਨੇ ਆਪਣਾ ਮਨ ਬਣਾ ਲਿਆ। ਉਹ ਸਵੇਰੇ ਜਲਦੀ ਉੱਠੇ। ਬਾਕੀ ਸਾਰੇ ਲੋਕਾਂ ਦੇ ਉੱਠਣ ਤੋਂ ਪਹਿਲਾਂ ਹੀ ਉਹਨਾਂ ਨੇ ਆਪਣਾ ਬੈਗ ਤਿਆਰ ਕਰ ਲਿਆ ਤੇ ਚੁੱਪਚਾਪ ਬਿਆਸ ਦੇ ਲਈ ਚਲੇ ਗਏ, ਕਿਉਂਕਿ ਅੱਜ ਉਹਨਾਂ ਨੇ ਮਿੱਟੀ ਦੀ ਸੇਵਾ ਕਰਨੀ ਸੀ। ਤਾਂ ਉਹਨਾਂ ਨੇ ਬਾਬਾ ਜੀ ਨੂੰ ਬੋਲਿਆ, ਹੇ ਬਾਬਾ ਜੀ, ਹੁਣ ਮੇਰੇ ਪਿੱਛੋਂ ਤੁਸੀਂ ਸਭ ਸੰਭਾਲ ਲੈਣਾ, ਮੇਰਾ ਸੇਵਾ ਤੇ ਜਾਣਾ ਬਹੁਤ ਜ਼ਰੂਰੀ ਹੈ। ਜਦੋਂ 2 ਦਿਨ ਬਾਅਦ ਗੁਰਦਿਆਲ ਜੀ ਆਪਣੇ ਘਰ ਵਾਪਸ ਆਏ ਤਾਂ ਧੀ ਦਾ ਵਿਆਹ ਹੋ ਗਿਆ ਸੀ, ਬੇਟੀ ਦੀ ਵਿਦਾਈ ਹੋ ਗਈ ਸੀ। ਗੁਰਦਿਆਲ ਜੀ ਆਪਣੇ ਘਰ ਆ ਕੇ ਚੁੱਪਚਾਪ ਆਪਣੇ ਕਮਰੇ ਵਿੱਚ ਬੈਠ ਗਏ। ਉਹਨਾਂ ਦੀ ਪਤਨੀ ਉਹਨਾਂ ਦੇ ਲਈ ਖਾਣਾ ਲੈ ਕੇ ਆਈ। ਦੋਵਾਂ ਨੇ ਖਾਣਾ ਖਾ ਲਿਆ। ਗੁਰਦਿਆਲ ਇਹ ਸਭ ਕੁਝ ਦੇਖ ਕੇ ਬਹੁਤ ਹੈਰਾਨ ਹੋ ਗਿਆ ਕਿ ਉਹਨਾਂ ਦੀ ਪਤਨੀ ਜਾਂ ਘਰ ਦੇ ਕੋਈ ਵੀ ਮੈਂਬਰ ਕੁਝ ਨਹੀਂ ਪੁੱਛ ਰਿਹਾ ਕਿ ਵਿਆਹ ਵਾਲੇ ਦਿਨ ਤੁਸੀਂ ਕਿੱਥੇ ਸੀ। ਉਹਨਾਂ ਦੀ ਪਤਨੀ ਨੇ ਉਹਨਾਂ ਦੀ ਬੇਟੀ ਦਾ ਵਿਆਹ ਠੀਕ ਠਾਕ ਹੋ ਜਾਣ ਦੀ ਖੁਸ਼ੀ ਵਿੱਚ ਕਿਹਾ, ਚਲੋ ਚੱਲੀਏ ਸਤਸੰਗ ਬਾਬਾ ਜੀ ਦਾ ਸ਼ੁਕਰ ਕਰਨ ਦੇ ਲਈ, ਕਿਉਂਕਿ ਸਾਰਾ ਕੁਝ ਬਹੁਤ ਵਧੀਆ ਹੋ ਗਿਆ ਹੈ ਤੇ ਆਪਣੀ ਪੁੱਤਰੀ ਨੂੰ ਇੱਕ ਵਧੀਆ ਸਤਸੰਗੀ ਪਰਿਵਾਰ ਮਿਲ ਗਿਆ ਹੈ। ਗੁਰਦਿਆਲ ਜੀ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਉਹਨਾਂ ਦੀ ਪਤਨੀ ਉਹਨਾਂ ਤੇ ਗੁੱਸਾ ਕਰਨ ਦੀ ਬਜਾਏ ਉਹਨਾਂ ਨੂੰ ਸਤਸੰਗ ਘਰ ਲੈ ਕੇ ਜਾਣ ਬਾਰੇ ਕਹਿ ਰਹੀ ਹੈ। ਇਹ ਸਭ ਕੀ ਹੋ ਰਿਹਾ ਹੈ? ਉਹ ਸੋਚ ਰਿਹਾ ਸੀ, ਮੇਰੀ ਪਤਨੀ ਮੈਨੂੰ ਕੁਝ ਕਿਉਂ ਨਹੀਂ ਕਹਿ ਰਹੀ ਕਿ ਤੁਸੀਂ ਆਪਣੀ ਪੁੱਤਰੀ ਦਾ ਵਿਆਹ ਛੱਡ ਕੇ ਕਿੱਥੇ ਚਲੇ ਗਏ ਸੀ? ਪਰ ਉਹ ਆਪਣੀ ਪਤਨੀ ਨੂੰ ਲੈ ਕੇ ਸਤਸੰਗ ਪਹੁੰਚ ਗਿਆ ਤੇ ਬਾਬਾ ਜੀ ਦਾ ਧੰਨਵਾਦ ਕੀਤਾ ਕਿ ਉਹਨਾਂ ਦੀ ਮਿਹਰ ਨਾਲ ਸਭ ਕੁਝ ਵਧੀਆ ਹੋ ਗਿਆ ਹੈ। ਫਿਰ ਕਈ ਦਿਨਾਂ ਮਗਰੋਂ ਉਹਨਾਂ ਦੀ ਪੁੱਤਰੀ ਆਪਣੇ ਸਹੁਰੇ ਘਰ ਤੋਂ ਆ ਗਈ ਤੇ ਪੁੱਤਰੀ ਆਪਣੇ ਨਾਲ ਵਿਆਹ ਦੀ ਐਲਬਮ ਵੀ ਲੈ ਕੇ ਆਈ ਤੇ ਵਿਆਹ ਦੀ ਵੀਡੀਓ ਵੀ ਆਪਣੇ ਨਾਲ ਲੈ ਕੇ ਆਈ। ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਵੀਡੀਓ ਤੇ ਐਲਬਮ ਦੇਖ ਰਿਹਾ ਸੀ, ਪਰ ਗੁਰਦਿਆਲ ਜੀ ਉਦੋਂ ਬਿਲਕੁਲ ਪਰੇਸ਼ਾਨ ਹੋ ਗਏ ਜਦੋਂ ਉਹਨਾਂ ਨੇ ਆਪਣੀ ਪੁੱਤਰੀ ਦੇ ਵਿਆਹ ਦੀ ਵੀਡੀਓ ਤੇ ਐਲਬਮ ਵਿੱਚ ਆਪਣੇ ਆਪ ਨੂੰ ਦੇਖਿਆ। ਜਿੱਥੇ ਉਹਨਾਂ ਦੀ ਪੁੱਤਰੀ ਤੇ ਜਵਾਈ ਦੋਨੋਂ ਖੜੇ ਸਨ। ਉਹ ਹੈਰਾਨ ਹੋ ਗਏ ਸੀ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ, ਮੈਂ ਤਾਂ ਵਿਆਹ ਵਾਲੇ ਦਿਨ ਇੱਥੇ ਮੌਜੂਦ ਹੀ ਨਹੀਂ ਸੀ। ਮੈਂ ਤਾਂ ਉਸ ਦਿਨ ਮਿੱਟੀ ਦੀ ਸੇਵਾ ਕਰਨ ਦੇ ਲਈ ਬਿਆਸ ਗਿਆ ਸੀ। ਪਰ ਉਹ ਜਲਦੀ ਹੀ ਸਭ ਕੁਝ ਸਮਝ ਗਏ। ਉਸ ਦਿਨ ਗੁਰੂ ਜੀ ਆਪ ਘਰ ਆਏ ਸਨ ਤੇ ਬਾਬਾ ਜੀ ਦੀ ਫੋਟੋ ਸਾਹਮਣੇ ਬਹੁਤ ਜ਼ਿਆਦਾ ਰੋਣ ਲੱਗ ਗਏ ਤੇ ਉਹ ਕਹਿਣ ਲੱਗੇ ਕਿ ਹੇ ਮਾਲਕ, ਤੁਸੀਂ ਆਪਣੇ ਸੇਵਾਦਾਰ ਦਾ ਇੰਨਾ ਧਿਆਨ ਰੱਖਦੇ ਹੋ। ਮੈਂ ਬਿਆਸ ਵਿੱਚ ਸੇਵਾ ਕਰ ਰਿਹਾ ਸੀ ਤੇ ਤੁਸੀਂ ਮੇਰੀ ਜਗ੍ਹਾ ਤੇ ਬੇਟੀ ਦੇ ਵਿਆਹ ਵਿੱਚ ਪਿਤਾ ਬਣ ਕੇ ਜ਼ਿੰਮੇਵਾਰੀ ਨਿਭਾ ਰਹੇ ਸਨ। ਤਾਂ ਬਾਬਾ ਜੀ ਨੇ ਉਸ ਨੂੰ ਉਸ ਦੇ ਮਨ ਵਿੱਚ ਦਰਸ਼ਨ ਦਿੱਤੇ, ਉਸ ਨੂੰ ਕਿਹਾ ਕਿ ਜਦੋਂ ਤੂੰ ਮੇਰੇ ਤੇ ਇੰਨਾ ਭਰੋਸਾ ਕਰਕੇ ਮੇਰੀ ਸੰਗਤ ਦੀ ਸੇਵਾ ਕਰਨ ਦੇ ਲਈ ਜਾ ਸਕਦਾ ਹੈ, ਤਾਂ ਮੈਂ ਤੇਰਾ ਭਰੋਸਾ ਕਿਵੇਂ ਤੋੜ ਸਕਦਾ ਹਾਂ? ਸੰਗਤ ਜੀ, ਭਰੋਸੇ ਤੋਂ ਬਿਨਾਂ ਇਸ ਦੁਨੀਆ ਵਿੱਚ ਕੁਝ ਨਹੀਂ ਹੈ, ਕਿਉਂਕਿ ਸਾਰੀ ਸ੍ਰਿਸ਼ਟੀ ਹੀ ਭਰੋਸੇ ਤੇ ਟਿਕੀ ਹੋਈ ਹੈ। ਜਿਵੇਂ ਕਿ ਇੱਕ ਬੱਚਾ ਆਪਣੇ ਮਾਤਾ-ਪਿਤਾ ਦੀ ਗੋਦ ਵਿੱਚ ਹੁੰਦਾ ਹੈ ਤੇ ਉਦੋਂ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦਾ ਹੈ, ਕਿਉਂਕਿ ਉਸ ਨੂੰ ਭਰੋਸਾ ਹੁੰਦਾ ਹੈ ਕਿ ਚਾਹੇ ਕੁਝ ਵੀ ਹੋ ਜਾਵੇ, ਇਹ ਮੈਨੂੰ ਹੇਠਾਂ ਨਹੀਂ ਡਿੱਗਣ ਦੇਣਗੇ। ਤਾਂ ਉਵੇਂ ਹੀ ਸਾਨੂੰ ਆਪਣੇ ਬਾਬਾ ਜੀ ਤੇ ਭਰੋਸਾ ਰੱਖਣਾ ਚਾਹੀਦਾ ਹੈ ਕਿ ਚਾਹੇ ਕੁਝ ਵੀ ਹੋ ਜਾਵੇ, ਜਿਵੇਂ ਵੀ ਹਾਲਾਤ ਪੈਦਾ ਹੋ ਜਾਣ, ਪਰ ਸਾਡੇ ਸਤਿਗੁਰੂ ਸਾਡਾ ਵਿਸ਼ਵਾਸ ਨਹੀਂ ਟੁੱਟਣ ਦੇਣਗੇ। ਸਾਡੀ ਜ਼ਿੰਦਗੀ ਵਿੱਚ ਟਾਈਮ ਕਦੇ ਵੀ ਇੱਕ ਸਮਾਨ ਨਹੀਂ ਰਹਿੰਦਾ, ਕਿਉਂਕਿ ਸਾਡੀ ਜ਼ਿੰਦਗੀ ਵਿੱਚ ਦੁੱਖ ਸੁੱਖ ਆਉਂਦੇ ਰਹਿੰਦੇ ਹਨ। ਇਹ ਸਮੇਂ ਦੇ ਨਾਲ ਨਾਲ ਬਦਲਦੇ ਰਹਿੰਦੇ ਹਨ, ਪਰ ਸਾਨੂੰ ਕਦੇ ਵੀ ਪਿੱਛੇ ਨਹੀਂ ਹਟਣਾ ਚਾਹੀਦਾ ਤੇ ਆਪਣੇ ਭਰੋਸੇ ਤੇ ਅਟਲ ਰਹਿਣਾ ਚਾਹੀਦਾ ਹੈ, ਕਿਉਂਕਿ ਦੁੱਖ ਸੁੱਖ ਤਾਂ ਜ਼ਿੰਦਗੀ ਵਿੱਚ ਆਉਂਦੇ ਰਹਿੰਦੇ ਹਨ ਤੇ ਆਪਣੇ ਸਤਿਗੁਰੂ ਤੇ ਭਰੋਸਾ ਰੱਖ ਕੇ ਅਸੀਂ ਆਪਣੀ ਜ਼ਿੰਦਗੀ ਵਿਚਲੇ ਦੁੱਖਾਂ ਦਾ ਸਾਹਮਣਾ ਕਰ ਸਕਦੇ ਹਾਂ। ਸਤਿਗੁਰੂ ਸਾਨੂੰ ਕਦੇ ਵੀ ਡੋਲਣ ਨਹੀਂ ਦਿੰਦੇ। ਉਹ ਹਮੇਸ਼ਾ ਸਾਡੇ ਦੁੱਖ ਸੁੱਖ ਵਿੱਚ ਸਹਾਈ ਹੁੰਦੇ ਹਨ। ਸਾਨੂੰ ਆਪਣੇ ਸਤਿਗੁਰੂ ਤੇ ਭਰੋਸਾ ਰੱਖਣਾ ਚਾਹੀਦਾ ਹੈ। ਰਾਧਾ ਸੁਆਮੀ।